ਇੱਕ ਵਾਰ ਫਿਰ ਤੋਂ ਲੜਾਈ ਝਗੜੇ ਤੇ ਕਤਲ ਦੇ ਮਾਮਲੇ ਸਾਹਮਣੇ ਆਉਣੇ ਸ਼ੁਰੂ ਹੋ ਗਏ ਹਨ ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਅਦੀਨਪਿੰਡ ਦੇ ਪਿੰਡ ਛਾਪਾ ਰਾਮ ਸਿੰਘ ਦਾ ਹੈ ਜਿੱਥੇ ਬੀਤੀ ਰਾਤ 2 ਤੇਰਾ ਵਿਚਾਲੇ ਪਲਾਟ ਨੂੰ ਲੈ ਕੇ ਝਗੜਾ ਹੋ ਗਿਆ ਅਤੇ ਇਸ ਦੌਰਾਨ ਹਰਪ੍ਰੀਤ ਸਿੰਘ ਨਾਮਕ ਵਿਅਕਤੀ ਦੇ ਉੱਪਰ ਕੁਝ ਨੌਜਵਾਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਜਿਸ ਨਾਲ ਹੀ ਹਰਪ੍ਰੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਜਿਸ ਤਾ ਕਿ ਅਜ ਰਮ੍ਰਿਤ ਸਰ ਦੇ ਸਿਵਲ ਹਸਪਤਾਲ ਵਿੱਚ ਪੋਸਟਮਾਰਟਮ ਕਰਵਾਇਆ ਗਿਆ ਮ੍ਰਿਤਕ ਨੌਜਵਾਨ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ 16 ਮੱਲੇ ਦੇ ਪਲਾਟ ਨੂੰ ਲੈ ਕੇ ਨੌਜਵਾਨ ਦਾ ਝਗੜਾ ਚੱਲ ਰਿਹਾ ਸੀ ਅਤੇ ਪਹਿਲਾਂ ਉਹਨਾਂ ਦਾ ਆਪਸੀ ਰਾਜੀਨਾਮਾ ਵੀ ਹੋ ਚੁੱਕਾ ਸੀ। ਵੀਤੀ ਰਾਤ 4 ਤੋਂ 5 ਵਿਅਕਤੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਹਰਪ੍ਰੀਤ ਸਿੰਘ ਤੇ ਗੋਲੀਆਂ ਚਲਾਈਆਂ ਗਈਆਂ ਇੱਤੇ ਹੀ ਪਰਿਵਾਰ ਵੱਲੋਂ ਇਨਸਾਫ ਦੀ ਬੁਹਾਰ ਲਗਾਈ ਜਾ ਰਹੀ ਹੈ। ਦੂਜੇ ਪਾਸੇ ਮਕੇਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਬੀਤੀ ਰਾਤ ਪਿੰਛਾਪਾ ਰਾਮ ਸਿੰਘ ਦੇ ਵਿੱਚ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਜਿਸ ਵਿੱਚ ਕਿ ਹਰਪ੍ਰੀਤ ਸਿੰਘ ਨਾਮਕ ਨੌਜਵਾਨ ਦੀ ਮੌਤ ਹੋ ਗਈ ਹੈ। ਪੁਲਿਸ ਨੇ ਦੱਸਿਆ ਕਿ ਪੁਲਿਸ ਵੱਲੋਂ 6 ਤੋਂ 7 ਲੋਕਾਂ ਦੇ ਉੱਪਰ ਮਾਮਲਾ ਦਰਜ ਕੀਤਾ ਗਿਆ ਜਿਸ ਦੇ ਵਿੱਚ ਦੋ ਲੋਕਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਅਤੀ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੇ ਉੱਪਰ ਪਹਿਲਾ ਵੀ ਅਪਰਾਧਿਕ ਮਾਮਲੇ ਦਰਜ ਹਨ। ਪੱਤਰਕਾਰ ਕਨਵਲਜੀਤ ਸਿੰਘ ਲਾੜੀ ਸੁਵਿੰਦਰ ਸਿੰਘ ਸੁਦਰਸ਼ਨ ਜੀ ਕੀ ਗੱਲ ਹੋਈ ਆ ਜੀ? ਇਹ 2-3 ਦਿਨ ਹੋ ਗਏ ਰਾਜਨਾਮਾ ਚੱਲਣ ਡਿਆ ਸੀ ਤੇ ਰੋਜ਼ ਕਹਿ ਦਿੰਦੇ ਸੀ ਅੱਜ ਦਿਨੇ ਪੈ ਜਾਏ ਤੇ ਕੱਲ ਕੱਲ ਇਹਨਾਂ ਪਹਿਲਾਂ ਕਚਹਿਰੀ ਕਚਹਿਰੀਆਂ ਬੁਲਾਇਆ ਇੱਥੇ ਵੀ ਬੰਬੀ ਤੇ ਬੰਬੀ ਤੇ ਗਿਆ ਵੀਰ ਨਾਲ ਗਿਆ ਬੰਬੀ ਤੇ ਤੇ ਬੰਬੀ ਤੋਂ ਇਹਨਾਂ ਕਿਹਾ ਵੀ ਜਿਹੜਾ ਵੀਰ ਜਿਹਨਾਂ ਦੇ ਨਾਲ ਤਾਂ ਬੈਬਸਪੂਟ ਚੱਲਦਾ ਤਾਂ ਜਿਹਨਾਂ ਨਾਲ ਝਗੜਾ ਇੱਕ ਸੁਖਵਿੰਦਰ ਸਿੰਘ ਹੀ ਇੱਕ ਗੋਪੀ ਹੀ ਇੱਕ ਸਰਸਿੱਕੇ ਦਾ ਸੋਣੂ ਹੀ ਤੇ ਦੋ ਬਾਜਵਾ ਭਰਾ ਹੀ ਉਹਨਾਂ ਦਾ ਨਾਮ ਨਹੀਂ ਯਾਦ ਮੈਨੂੰ ਭਰਾ ਹੀ ਦੋਵੇਂ ਇੱਕ ਆਡੇ ਪੰਜ ਸਰਪੰਚੇ ਲਾਲ ਗਣਾ ਇੰਨੇ ਫੋਨ ਕਰ ਕਰਕੇ ਸੱਦਿਆ ਸਾਰਾ ਇੰਨੇ ਸਾਰੀ ਗੇਮ ਪਵਾਈ ਆ ਜੇ ਸਾਰੀ ਤੇ ਉਹਨਾਂ ਬੱਲਾ ਬੰਬੀ ਦੇ ਸੱਦਿਆ ਬੰਬੀ ਦੇ ਵੀਰ ਨੂੰ ਉਹਨਾਂ ਭਰਾ ਮੇਰੇ ਨੇ ਫੋਨ ਕੀਤਾ ਵੀ ਆ ਜਾ ਵੀ ਇੱਥੇ ਆ ਜਾਓ ਤੇ ਇਹਦਾ ਕਰਕੇ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਵੀ ਇਹ ਆ ਗਿਆ ਉੱਥੇ ਤੇ ਜਦੋਂ ਇੱਥੇ ਇਹਨਾਂ ਕਿਹਾ ਵੀ ਭਜਨ ਨੇ ਕਿਹਾ ਵੀ ਮੇਰੇ ਘਰੇ ਆ ਜਾਓ ਸਰਪੰਚ ਨੇ ਤੇ ਸਰਪੰਚ ਨੇ ਘਰੇ ਸੱਦਿਆ ਤੇ ਉੱਥੇ ਵੀ ਜਦੋਂ ਬਦਾ ਵੀ ਮੈਂ ਹੁਣ ਆਪਣੇ ਘਰ ਕੋਈ ਗਲਤ ਕੰਮ ਕਰਵਾ ਨਹੀਂ ਸਕਦਾ ਉਥੋਂ ਵੀ ਜਾਂਦਾ ਉਹਦੇ ਪਲਾਟ 'ਚ ਆ ਜਾਓ ਪਲਾਟ 'ਚ ਜਦੋਂ ਉਹਨੇ ਕਿਹਾ ਵੀ ਚੱਲ ਮੇਰੇ ਨਾਲ ਬੇਵਾ ਸਰਪੰਚਾ ਰਾਣੇ ਤੇ ਆਂਦਾ ਤੂੰ ਜਾ ਮੈਂ ਤੇਰੇ ਮਗਰ ਆ ਗਿਆ ਵਾ ਤੇ ਉਹਨੂੰ ਖਲਾਤਾ ਵਾ ਤੇ ਇਹ ਵੀ ਨਾਲ ਆ ਗਏ ਆ ਇਹਨਾਂ ਨੂੰ ਆਂਦੇ ਵੀ ਭਰਾਣ ਦਾ ਵੀ ਤੂੰ ਜਾਓ ਤੇ ਮੈਂ ਤੁਹਾਡੇ ਮਗਰ ਆ ਗਿਆ ਤੇ ਮੁੜ ਕੇ ਅਸੀਂ ਵੀ ਇਹ ਫੇਰ ਵਾਪਸ ਇਹਨਾਂ ਨੂੰ ਕਿ ਮਨ ਚ ਸੁੱਚੀ ਮੈਨੂੰ ਵੀ ਇਹਨਾਂ ਨੂੰ ਫੋਨ ਕਰਤਾ ਵੀ ਆ ਜਾ ਉਹ ਆਏ ਆ ਬੰਦੇ ਤੇ ਅਸੀਂ ਆਉਂਦੇ ਵੇਂਦੇ ਆ ਗੋਲੀਆਂ ਮਾਰ ਕੇ ਉਹ ਭੱਜ ਗਏ ਅੱਡੇ ਆਉਂਦੇ ਆਉਂਦੇ ਤਾਂ ਕਿੰਨੀਆਂ ਗੋਲੀਆਂ ਜਿਹੜੀਆਂ ਉਹ ਚਲਾਈਆਂ ਗਈਆਂ ਸੀ ਤੇ ਕਿੰਨੀਆਂ ਗੋਲੀਆਂ ਤਿੰਨ ਚਾਰ ਫਾਇਰ ਹੋਏ ਤਿੰਨ ਹਾਂਜੀ ਚਾਰ ਹਾਂਜੀ ਚਾਰ ਫਾਇਰ ਕੀਤੇ ਤੇ ਹਾਂ ਤਿੰਨ ਲੱਗੇ ਦੋ ਇਧਰ ਤੇ ਇੱਕ ਲੱਕ ਚ ਹਾਂਜੀ ਤਾਂ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਗਿਆ ਸੀ ਉੱਥੇ ਹਾਂਜੀ ਉਸੇ ਵੇਲੇ ਪੁਲਿਸ ਪ੍ਰਸ਼ਾਸਨ ਆਈ ਸੀ ਦੋ ਬੰਦੇ ਕੈਨ ਡਿਆ ਗਿਫਤਾਰ ਵੀ ਕੀਤੇ ਆ ਤੇ ਹਾਲੀ ਪਤਾ ਨਹੀਂ ਚੱਲਿਆ ਵੀ ਅਰੈਸਟ ਪਈ ਉਹਨਾਂ ਦੀ ਕਿ ਨਹੀਂ ਸਾਨੂੰ ਹਾਲੀ ਪਤਾ ਨਹੀਂ ਚੱਲਿਆ ਕਿ ਲੱਗਦਾ ਵਾ ਕਿ ਸਰਪੰਚ ਦੀ ਮਲੀ ਭੁਗਤ ਦੇ ਨਾਲ ਜਿਹੜਾ ਕਤਲ ਹੋਇਆ ਵਾ ਹਾਂਜੀ ਮਲੀ ਭੁਗਤ ਦੇ ਨਾਲ ਹਾਂ ਸਰਪੰਚ ਵੀ ਫਰਾਰ ਹੋ ਗਿਆ ਵਾ ਰਾਤ ਦਾ ਘਰ ਜਿੰਦਰੇ ਬੂਵੇ ਮਾਰ ਕੇ ਦੋ ਦੋ ਜਿਹੜੇ ਗ੍ਰਿਫਤਾਰ ਆ ਉਹਨਾਂ ਤੇ ਨਾਂ ਦਾ ਹਾਲੀ ਪਤਾ ਨਹੀਂ ਆ ਤੇ ਸਾਨੂੰ ਇਨਸਾਫ ਚਾਹੀਦਾ ਵਾ ਪਿਸਟਲ ਕਿੱਥੋਂ ਆਇਆ ਸੀ ਉਹਨਾਂ ਦੇ ਕੋਲ ਪਿਸਟਲ ਉਹਨਾਂ ਨੂੰ ਸਾਨੂੰ ਨਹੀਂ ਪਤਾ ਕਿੰਨੇ ਜਾਣਿਆ ਕੋਲ ਪਿਸਟਲ ਪਿਸਟਲ ਇੱਕੋ ਜਾਣੇ ਕੋਲ ਹੈ ਕੀ ਨਾਮ ਹੈ ਜਿਸ ਕੋਲ ਪਿਸਟਲ ਸੋਨੂ ਢੀਲਾ ਉਸੇ ਪਿੰਡ ਕਰਨ ਵਾਲਾ ਨਹੀਂ ਉਹਤਰ ਸਿੱਕੇ ਦਾ ਆ ਤੇ ਇੱਕ ਰਾਮਪੁਰੇ ਦਾ ਵਾ ਜਿਹੜਾ ਨਾਲ ਉਹਦੇ ਸੀ ਤੇ ਜਿਹੜਾ ਕਾਲਾ ਲੰਗਾ ਉਹ ਪਗਤੂਬਰ ਦਾ ਜਿਹਦੇ ਨਾਲ ਪਲਾਟ ਦਾ ਮਸਲਾ ਸੀ ਉਹਨੇ ਬੰਦੇ ਸੱਦੇ ਆ ਤੇ ਇਹਨਾਂ ਦੀ ਸਾਜਿਦ ਨਾਲ ਭਜੰਦੇ ਸਾਰੇ ਇਹਨਾਂ ਕਰਕੇ ਬਾਜਵਾ ਵਾਲਿਆਂ ਜਿਹੜੋ ਇਹਨਾਂ ਮੈਂ ਕਿਤੇ ਬਾਜਵੇ ਵਾਲਿਆਂ ਵੀ ਇਹਨੂੰ ਜਦੋਂ ਗੱਡੀ 'ਚੋਂ ਬੈਠੇ ਉਹਨਾਂ ਕਿਹਾ ਵੀ ਕਾਲੇ ਨੂੰ ਦੇ ਪੈਸੇ ਲੱਲੋਂ ਨੂੰ ਤੇ ਉਹ ਨਾਲ ਹੀ ਉਹਨਾਂ ਫੇਰ ਕਰਦੇ ਕਿੰਨੇ ਮਰਲੇ ਦਾ ਪਲਾੜ ਪਲਾੜ 16 ਮਰਲੇ ਦਾ ਸਾਡੇ ਕੋਲ 10 ਮਰਲੇ ਦਾ ਸਟੇ ਆ ਹਾਂਜੀ ਮੰਨ ਕਰਦੇ ਪ੍ਰਸ਼ਾਸਨ ਪ੍ਰਸ਼ਾਸਨ ਨੂੰ ਇਨਸਾਫ ਚਾਹੀਦਾ ਵਾ ਜਲਦੋਂ ਜਲਦ ਜਿੰਨੀ ਜਲਦ ਹੋ ਸਕਦਾ ਵਾ ਹਾਂ ਕੀ ਗੱਲ ਹੋਈ ਅੱਜ ਗੱਲ ਕੋਈ ਨਹੀਂ ਇਹਨੂੰ ਪਤਾ ਕਾਲੇ ਨੇ ਗੋਲੀਆਂ ਮਾਰੀਆਂ ਵਾ ਕਾਲੇ ਨੇ ਮਾਰਿਆ ਪਰ ਨੇ ਸੱਧਿਆ ਪਹਿਲਾ ਪੂਣ ਕਰਕੇ ਕਹਿੰਦਾ ਬਲਾਟ ਕੋਲੇ ਆ ਜਾ ਮੈਂ ਕਿਹਾ ਨਾ ਜਾ ਗੱਲਾ ਆਪਣੇ ਭਰਾਵਾਂ ਨੂੰ ਲੈ ਜਾ ਕਿਨਾਂ ਵੇ ਗੱਲ ਸੁਣ ਕੇ ਆ ਰਹਿਣਾ ਓਨੇ ਮੈਨੂੰ ਕੀ ਬਤਾ ਬਾਬਸਿ ਨੇ ਆਣਾ ਕਿਹੜਾ ਪਾਇਆ ਵਾ ਉਹ ਚਾਰ ਪੰਜ ਜਾੜੇ ਗੱਡੀ 'ਚ ਇਕੱਲਾ ਹੀ ਤਿੰਨੇ ਬੱਚੇ ਆ ਤਿੰਨੇ ਬੱਚੇ ਆ ਅਰੇ ਮੇਰੇ ਤਿੰਨੇ ਬੱਚੇ ਰੋੜੇ ਛੱਡ ਗਿਆ ਮੈਂ ਕਿਹਾ ਬਰੰਦੇ ਵਿੱਚ ਇਹ ਨਾ ਲੱਗਵੀਂ ਤੂੰ ਹੁਣ ਸੁਣ ਕੇ ਵੱਜ ਜਾ ਨਾ ਵਾ ਹੁਣ ਤਾਂ ਕਿਤਾਬ ਜਾਨੇ ਉਸੇ ਵੇਲੇ ਪਲਾਟ ਚ ਛੱਡ ਗਿਆ ਵਾ ਕੀ ਨਾਮ ਜੀ ਭਾਈ ਹਰਪ੍ਰੀਤ ਸਿੰਘ ਆ ਜਪੀ ਜੀ ਉਸ ਵਕਤ ਤੁਸੀਂ ਮੌਕੇ ਤੇ ਸੀ ਜਿਸ ਵਕਤ ਇਹ ਗੋਲੀਆਂ ਚੱਲੀਆਂ ਹਾਂਜੀ ਭਾਈ ਮੈਂ ਲੱਗੀ ਗੋਲੀ ਕੀ ਗੱਲ ਕੀ ਹੋਈ ਸੀ ਭਈ ਰਾਜਨਾ ਹੋਇਆ ਇਹਨਾਂ ਦਾ ਤਿੰਨ ਚਾਰ ਦਿਨ ਪਹਿਲਾਂ ਵਾਹੇ ਕੱਲ ਟਾਈਮ ਤੇ 5 ਵਜੇ ਪੈਸਿਆਂ ਦਾ ਕਿ ਪੈਸੇ ਹੁੰਦੇ ਦਿੱਤੇ ਜਾਂਦੇ ਪੈਸਿਆਂ ਦੇ ਲੈਣ ਦੇ ਬਾਣੇ ਨੇ ਖੱਦ ਲਿਆ ਉੱਥੇ ਬੰਬੀ ਦੇ ਉੱਥੇ ਬੈ ਕੇ ਗੱਲਬਾਤ ਕੀਤੀ ਕੋਲਡਰੀ ਪੀਤੀ ਮੁਕੇ ਸਰਪੰਚ ਸੌਦੇਕਾਰ ਆਏ ਸਰਪੰਚ ਇਹ ਕਹਿੰਦਾ ਚਲੋ ਆਪਾਂ ਪਲਾਟ ਜਾ ਕੇ ਕਰਦੇ ਆਂ ਪੈਸੇ ਸਾਹਤ ਆ ਜੋ ਪਲਾਟ ਜਾਏ ਉੱਥੇ ਮਾੜਾ ਸਾਈਡ ਤੋਂ ਮੈਂ ਹੋਇਆ ਉਹਨਾਂ ਨਾਲ ਗੋਲੀਆਂ ਚੜਾਤੀਆਂ ਉਹ ਕੋਸ਼ਿਸ਼ ਕੀਤੀ ਨੇ ਬਚਾਪੜਾ ਕਰਨ ਵਾਸਤੇ ਪਰ ਗੋਲੀ ਵੱਜ ਗਈ ਪਿੱਠ 'ਚ ਉਹ ਡੇਪਿਆ ਫਿਰ ਉਹਦੇ ਕੋਲ ਜਾ ਕੇ ਛਾਤੀ ਗੋਲੀਆਂ ਮਾਰੀ ਤੇ ਕਿੱਥੇ ਮਾਰੇ ਦੇ ਆਰ ਪਾਰ ਕੌਣ ਲੋਕ ਸੀ ਜਿਨ੍ਹਾਂ ਨੇ ਗੋਲੀ ਇੱਕ ਕਾਲਾ ਭਗਤ ਹੋਰਾ ਸੀ ਮੁੰਡਾ ਗੋਪੀ ਇੱਕ ਲੀਲਾ ਸੋਨੂ ਸੋਨੂ ਰੀਲਾ ਹੁੰਦਾ ਹੈ ਇਹ ਤਿੰਨੇ ਜਾਨੇ ਸੀ ਤਿੰਨਾਂ ਨੇ ਮਤਲਬ ਕਾਲਾ ਵਿੱਚ ਬਿਠਾ ਗੱਡੀ 'ਚ ਇਹਨਾਂ ਦੋਨਾਂ ਨੇ ਗੋਲੀਆਂ ਮਾਰੀਆਂ ਪਲਾਟ ਕਿੰਨਾ ਦਾ ਸੀ ਇਹ ਕਾਲੇ ਦਾ ਭਗਤ ਭਗਤਪੁਰ ਵਾਲੇ ਦਾ ਤੇ ਬੰਦੇ ਜਿਹੜੇ ਬਾਹਰੋਂ ਬੁਲਾਏ ਉਹ ਕਿੰਨੇ ਬੁਲਾਏ ਇਹ ਕਾਲੇ ਨੇ ਬੁਲਾਇਆ ਸਾਰਾ ਕਾਲੇ ਦਾ ਸੀ ਸਰਪੰਚ ਦਾ ਕੀ ਰੋਲ ਹੈ ਗਾ ਸਰਪੰਚ ਨੇ ਮਿਲਿਆ ਕੋਈ ਇਹਨੇ ਸਾਰਾ ਕੋਈ ਕਮਿਸ਼ਨ ਲਈ ਹੈ ਪਲਾਟ 'ਚ ਲੱਖ ਰੁਪਏ ਮੰਗਦਾ ਹੈ ਕਮਿਸ਼ਨ ਦੋਨੋਂ ਪਾਸਾਂ ਸੀ ਤੇ ਇਹ ਕਹਿੰਦਾ ਮੈਂ ਰਜਿਸਟਰ ਕਰਾ ਦਣਾ ਨਾਡਾ ਮੁੜਕੇ ਇਹਨਾਂ ਦੇ ਆਸ ਵਿੱਚ ਕੀ ਕੀ ਕਹਾਣੀ ਪਣੀ ਤੇ ਨਾਲ ਘਟਨਾਾਂ ਆ ਜਾਂਦੇ ਤਾਂ ਲੱਗਦਾ ਕਿ ਸਰਪੰਚ ਦੀ ਮਿਲਿਪੂਰ ਦੇ ਨਾਲ ਹਾਂ ਜੀ ਹਾਂ ਹਾਂ ਪਰ ਇਹਨਾਂ ਦਾ ਸਾਰਾ ਸਾਰਾ ਕੰਮ ਇਹਨਾਂ ਨੇ ਕੀਤਾ ਸਰਪੰਚ ਨੇ ਨਹੀਂ ਕੀਤਾ ਮونکي ਕਾਲੀਪਾ ਜੀ ਕੇ ਗਾਲ ਛੱਡ ਗਿਆ ਜੇ ਸੱਚਾ ਹੁੰਦਾ ਫੇਰ ਕਰ ਜਾਂਦਾ ਨਾ ਕਿ ਭਈ ਮੈਂ ਗਲਤ ਨਹੀਂ ਮੈਂ ਬੈਠਾ ਜੋ ਜੋ ਕੁ ਨੁੜੀ ਵਈ ਬੰਦੇ ਬਣਾਉ ਮੇਰੇ ਤੇ ਉਹ ਬਾਜੇ ਕੀ ਗੱਲ ਸੀ ਚੰਦ ਦੇ ਬਾਜਵੇ ਬਾਜਵੇ ਉਹ ਫੋਨ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਤੁਹਾਡੇ ਕੋਲ ਪਹੁੰਚਿਆ ਸੀ ਹਾਂਜੀ ਜੀ ਪੂਰਾ ਸਾਥ ਦੇਣ ਦੀ ਪੁਲਿਸ ਨੂੰ ਪੂਰਾ ਪਹੁੰਚਾ ਫਾਈਰ ਦਰਜ ਕਰਦੇ ਹਾਂ ਹਾਂਜੀ ਹੋ ਗਈ ਹੋ ਗਈ ਕਿੰਨੇ ਜਾਣੇ ਦੇ ਪ੍ਰਾਪਤ ਹੋਏ ਇਸ ਟਾਈਮ ਸਾਲ 6 ਆਦੇ ਹੋ ਗਿਛਾਂ 7 ਜਾਣੇ ਨਹੀਂ 6 ਆਦੇ ਆ ਹਾਂ 7 7 ਜਾਣੇ ਹਰ ਮੌਕੇ ਤੇ ਪੁਲਿਸ ਨੇ ਕਿਸੇ ਨਾ ਕਿਸੇ ਨੂੰ ਗ੍ਰਿਫਤਾਰ ਕੀਤਾ ਸਰ 2 ਬੰਦੇ ਹੋਏ ਇਸ ਟਾਈਮ 2 ਜਨਾਂ ਨੂੰ ਗ੍ਰਿਫਤਾਰ ਹਾਂਜੀ ਹਾਂਜੀ ਹੁਣ ਕੀ ਮੰਗ ਕਰਦੇ ਜੀ ਸਰ ਇਨਸਾਫ ਹੀ ਮੰਗਦੇ ਆ ਇਹ ਕਲਨਾ ਪਿੰਡ ਦਾ ਸਾਪਰਾਮਸੇ ਦਾ ਲੱਗੇ ਪਿੰਡਾ ਲਾਲਕਾ ਨਗਰ ਉੱਥੇ ਦੋਨਾਂ ਪਾਰਟੀਆਂ ਦਾ ਪਲਾਟ ਦਾ ਝਗੜਾ ਸੀਗਾ ਜੇ ਉਸ ਪਲਾਟ ਤੇ ਝਗੜੇ ਨੂੰ ਲੈ ਕੇ ਆਪਸ ਵਿੱਚ ਕੰਪਰੋਮਾਈਜ਼ ਹੋ ਗਿਆ ਉਹ ਇਥੋਂ ਕੰਪਰੋਮਾਈਜ਼ ਦੇ ਵਿਆਹ ਤੇ ਮਾਣੀ ਬਾਤ ਮਾਣੀ ਉੱਥੇ ਮਾਮੂਲੀ ਤੂਦ ਮਾਮਾ ਹੋ ਗਿਆ ਉਹਦੇ ਬੇਟੀ ਇੱਥੇ ਗੋਲੀ ਚੱਲੀ ਆ ਗੋਲੀ ਚੱਲਣ ਤੇ ਇੱਕ ਬੰਦੇ ਦੀ ਮੌਤ ਹੋ ਗਈ ਆ ਸ੍ਰੀ ਦੀ ਮੌਤ ਇਹਦਾ ਨਾਮ ਕੀ ਸੀ ਉਹਦਾ ਹਰਪ੍ਰੀਤ ਸਿੰਘ ਆ ਜੀ ਹਰਪ੍ਰੀਤ ਸਿੰਘ ਲਲੋ ਕਰੀਬ ਉਮਰ 35 ਸਾਲ ਆ ਜੀ ਕਿੰਨੇ ਬੰਦੇ ਸੀ ਜਿਹੜਾ ਇਹ ਸਾਡੇ ਕੋਲ ਇਨੇ ਸੱਤਾ ਬਣਿਆ ਗਿਆ ਇਹ ਤਾਂ ਫਿਰ ਦਰਦ ਕੀਤੀ ਗਈ ਆ ਇਨੇ ਛਾਪੇਮਾਰੀ ਚੱਲ ਰਹੀ ਹੈ ਨਾ ਤੇ ਦੋ ਬੰਦੇ ਤੇ ਗ੍ਰਿਫਤਾਰ ਕੀਤੇ ਗਏ ਗੋਲੀ ਚੱਲੀ ਗਈ ਜੀ ਆਪਣੇ ਯਾ ਗੋਪੀ ਆ ਮੁੰਡਾ ਇੱਕ ਸੋਨਾ ਡੇਲੇ ਵਾਲੋ ਤੇ ਦੋਨਾਂ ਵੱਲੋਂ ਗੋਲੀ ਚਲਾਈ ਗਈ ਆ ਜਿਹੜੇ ਫੜੇ ਬੰਦੇ ਆ ਉਹਨਾਂ ਦਾ ਕੀ ਨਾਮ ਉਹ ਐਸਟੋ ਸਾਹਿਬ ਦੀ ਪਾਰਟੀ ਗਈ ਸੀ ਬਿਰੇ ਰੇਟ ਕਰਨ ਵਾਸਤੇ ਦੋਸ਼ੀਆਂ ਤੇ ਉਹ ਲੈ ਕੇ ਆਇਆ ਇਹਨਾਂ ਦੇ ਕਾਫੀ ਕ੍ਰਿਮੀਨਲ ਰਿਕਾਰਡ ਨੇ ਪਹਿਲਾਂ ਪੱਤੇ ਦਰਜ ਨੇ ਉੱਤੇ ਜੀ ਜਿਹੜਾ ਸੁਖਵਿੰਦਰ ਸਿੰਘ ਕਾਲਾ ਜਿਹੜਾ ਇਹਵਾ ਜਿਹੜੇ ਤੇ ਨੌ ਪੱਤੇ ਦਰਜਾ ਪਹਿਲਾਂ ਤੋਂ ਜਿਹੜੇ ਰੰਜਸਤ ਦੀ ਚਲਦੀ ਆ ਰਹੀ ਪਾਜੀ ਨਾਲੇ ਨੇ ਪਲਾਟ ਦਾ ਝਗੜਾ ਆਫਸਰ ਚੱਲਦਾ ਸੀ ਰੰਜਸਤ ਪਰਣੀ ਕੋਈ ਨਹੀਂ ਮਾਰੇ ਪਲਾਟ ਦੇ ਝਗੜੇ ਤੋਂ ਤੁਤ ਮਮ ਹੋ ਗਈ ਉਹ ਤੋਂ ਦਾ ਆਫਸਰ ਚ ਗੋਲੀ ਚੱਲ ਗਈ ਕਿੰਨੇ ਫਾਇਰ ਹੋਏ ਨੇ ਇਹ ਚ ਚਾਰ ਫਾਇਰ ਪਤਾ ਲੱਗਾ ਮੌਕੇ ਤੇ ਬਾਕੀ ਪੋਸਟ ਮਾਰਟਨ ਰਿਪੋਰਟ ਤੋਂ ਕਲੀਅਰ ਹੋ ਜਾਏਗਾ ਕਿੰਨੀਆਂ ਗੋਲੀਆਂ ਸਿਰਫ ਗੋਲੀਆਂ ਦਾ ਮਾਮਲਾ ਤੋਂ ਗੋਲ ਪਰੰਮਧ ਹੋਇਆ ਜੀ ਆ ਰਾ 302 1449 120 ਵੀ ਆਪੀਸੀ 2549 ਆਪੀਸੀ ਦੇ ਤਹਿਤ ਐਫਆਰ ਨੰਬਰ 151 ਦਰਜਵਾ ਹਾਂਜੀ ਮੈਂ ਜਲਦੀ ਤੋਂ ਜਲਦੀ ਫੜ ਕੇ ਉਹਨੂੰ ਸਲਾਕਾ ਪਤੇ ਦਿੱਤਾ ਜੂਗਾ ਠੀਕ ਠੀਕ